हां जी मित्रों आज ਤੁਹਾਨੂੰ ਦਿਖਾਉਣੇ ਆ ਬਈ ਪੰਜਾਬ ਦਾ ਸਭ ਤੋਂ ਵੱਡਾ ਜਿਹੜਾ ਉਲਟਾਵਾ ਹਾਲਾ ਹਨਾ ਆਹ ਦੇਖ ਲਓ ਖਾਲ ਪਾਈ ਆਉਂਦਾ ਬਾਹਣੀ ਇਹਨੇ ਪੱਟ ਕੇ ਬਦਲ ਕੇ ਰੱਖਦੇ ਬਾਹਣੀ ਸ਼ਕਲ ਹੀ ਇਹਨੂੰ ਆਪਾਂ ਉਲਟਾਵਾ ਵੀ ਕਹਿ ਸਕਦੇ ਧਰਤੀ ਪਾੜ ਹਾਲੀ ਕਹਿ ਸਕਦੇ ਆ ਸਹੀ ਗੱਲ ਆ ਇਹ ਸਭ ਤੋਂ ਵੱਡਾ ਹਾਲਾ ਪੰਜਾਬ ਦਾ ਹਾਂਜੀ ਬਿਲਕੁਲ ਸਹੀ ਹਾਲ ਹੈ ਜੀ ਇਹ ਬਣਿਆ ਕਿੱਥੋਂ ਦਾ ਬਈ ਇਹੀ ਪੂਰ ਸਿੰਘ ਸੰਗਰਗੇ ਤੋਂ ਬਣਿਆ ਵਾ ਇਹ ਹਾਲ ਠੀਕ ਆ ਬਈ ਤੇ ਇਹ ਕਿੰਨੇ ਇੰਚ ਡੂੰਘਾ ਜਾਂਦਾ ਤੁਸੀਂ ਇੱਥੇ ਖੇਤ ਚ ਮਾਰੀ ਜਾਂਦੇ ਹੋ 26 27 ਇੰਚ ਲੱਗੀ ਜਾਂਦਾ ਜੀ 24 25 26 27 ਇੰਚ ਲੱਗੀ ਜਾਂਦਾ ਜੀ ਇੱਥੇ ਤੇ ਬਈ ਫਾਇਦੇ ਕੀ ਕੀ ਫਾਇਦੇ ਲਈ ਸਭ ਤੋਂ ਵੱਡੀ ਗੱਲ ਹੈ ਜੀ ਇੱਕ ਉੱਤੇ ਰੇਤਾ ਹੈ ਬਾਈ ਦੇ ਜ਼ਮੀਨ ਚ ਰੇਤਾ ਥੱਲੇ ਤੇ ਮਿੱਟੀ ਪੱਕੀ ਉੱਤੇ ਅੱਛਾ ਉਲਟ-ਪੁਲਟ ਕਰ ਦਿੰਦਾ ਜਿਹੜੇ ਕਹਿੰਦੇ ਵੀ ਖੇਤਾਂ ਚ ਕੜੇ ਬਣੇ ਪਿਆ ਝੋਨੇ ਲਾ ਕੇ ਥੱਲੇ ਪਾਣੀ ਜੀਰਦਾ ਨਹੀਂ ਉਹਨਾਂ ਖੇਤਾਂ ਚ ਕੀ ਰਿਜ਼ਲਟ ਦੇਊਗਾ ਇਹ ਉਹ ਬਹੁਤ ਵਧੀਆ ਰਿਜ਼ਲਟ ਹੈ ਜੀ ਹੂੰ ਮਤਲਬ ਉਸੇ ਆਸਤੇ ਹੀ ਕੰਮ ਕਰੀ ਜੇ ਜਦੋਂ ਕੜੇ ਬਣ ਜਾਂ ਥੱਲੇ ਤਾਂ ਹੀ ਕਣਕ ਮਰ ਜਾਂਦੀ ਹੈ ਅੱਛਾ ਪੱਠੇ ਮਰ ਜਾਂਦੇ ਜੇ ਕੋਈ ਹੋਰ ਫਸਲ ਲਾਉਣੀ ਹੈ ਉਹ ਮਰਦੀ ਹੈ ਸਬਜ਼ੀ ਮਰਦੀ ਹੈ ਵੀ ਪਾਣੀ ਨਹੀਂ ਚੀਰਦੇ ਪਾਣੀ ਖੜਾ ਰਹਿੰਦਾ ਹੈ ਪਾਣੀ ਚੀਰਨ ਆਸਤੇ ਜਾਂ ਮਿੱਟੀ ਨੂੰ ਚੰਗੀ ਮਿੱਟੀ ਉੱਤੇ ਕੱਢਣ ਵਾਸਤੇ ਵਾਹਣ ਬਣਾਉਣਾ ਸੀ ਹਾਲ ਆ ਜੀ। ਲਓ ਬਈ ਚੈੱਕ ਕਰ ਲਓ ਹਨਾ ਕਿੱਡਾ ਤਗੜਾ ਸੰਧ ਬਣਿਆ ਮਿਸਤਰੀਆਂ ਨੇ ਬਹੁਤ ਰੀਜਨਲ ਬਣਾਇਆ। ਬਈ ਖਰਚਾ ਕਿੰਨਾ ਆ ਜਾਂਦਾ ਕਿੱਲੇ ਤੇ ਜੇ ਕਿਸੇ ਨੇ ਮਰਉਣਾ ਹੈ। ਵੀਰੇ 9 ਤੋਂ 10000 ਰੁਪਏ ਖਰਚਾ ਆਉਂਦਾ ਕਿੱਲੇ ਤੇ। ਇੱਕ ਕਿੱਲੇ ਤੇ 9 ਤੋਂ 10000 ਹਾਂਜੀ ਠੀਕ ਆ ਬਾਈ। ਬਾਈ ਦਾ ਦੋਦਾ ਪਿੰਡ ਆ ਜੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਬਹੁਤ ਸਾਲਾਂ ਦੇ ਨਾਲ ਕੋਲੇ ਸੰਧ ਹੈਗਾ ਹੁਣੇ ਕਿਰਾਏ ਤੇ ਮਾਰਨ ਲੱਗਿਆ ਪਹਿਲਾਂ ਆਪਦੇ ਖੇਤ ਚ ਮਾਰਦੇ ਸੀ। ਜਿਹੜੇ ਕਿਸੇ ਕਿਸਾਨ ਭਰਾਣੇ ਬਈ ਫਾਇਦਾ ਲੈਣਾ। ਆਪ ਦੇ ਖੇਤ ਦੀ ਤਹਿ ਤੋੜਨੀ ਆ ਤਾਂ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ।